ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਹਵਾ ਅੱਜ ਬਹੁਤ ਜ਼ਿਆਦਾ ਹੈ, ਹਵਾ ਤਾਂ ਇੰਨੀ ਕੁ ਜ਼ਿਆਦਾ, ਸਵੇਰੇ ਪਿਆ ਭਈ ਸਾਡੇ ਮੀਂਹ। ਮੰਮੀ, ਮੀਂਹ ਕਦੋਂ ਕਦਾ ਸਟਾਰਟ ਹੋਇਆ ਸੀ? ਹੈ ਮੰਮੀ, ਮੀਂਹ ਕਿੰਨੇ ਵਜੇ ਸਟਾਰਟ ਹੋਇਆ ਸੀ?
ਰਾਤ ਨੂੰ ਆਇਆ ਸੀ ਬਈ।
ਕਿੰਨੇ ਕੁ ਵਜੇ?
12 ਵਜੇ।
12 ਵਜੇ? ਲਓ ਜੀ, ਮੰਮੀ ਦੱਸ ਰਹੇ ਨੇ ਕਿਉਂਕਿ ਮੰਮੀ ਬਰਾਂਡੇ 'ਚ ਹੀ ਹੁੰਦੇ ਆ। 12 ਵਜੇ ਦਾ ਮੀਂਹ ਸਟਾਰਟ ਹੋਇਆ ਤੇ ਸ਼ਾਮੀ ਕਾਫੀ ਲੇਟ ਤੱਕ ਪਿਆ ਗਿਆ ਤੇ ਲਾਈਟ ਵੀ ਚਲ ਗਈ ਤੇ ਪਾਣੀ ਵੀ ਨਾ ਗਰਮ ਹੋਇਆ ਤੇ ਮੇਰਾ ਅੱਜ ਸੁਬਾਹ ਸੁਬਾਹ ਨਹਾਉਣਾ ਵੀ ਜਿਹੜਾ ਕੈਂਸਲ ਹੋ ਗਿਆ। ਸੁਬਾਹ ਅੱਜ ਕੁਛ ਨਾ ਮੇਥੋਂ ਬਿਲਕੁਲ ਸਧਿਆ ਨਾ ਉੱਠਣ ਦਾ ਕਾਰਨ ਉੱਠਿਆ ਨਹੀਂ ਗਿਆ। ਮੈਂ ਰਾਤੀ ਲੈ ਲਿਆ, ਤੁਹਾਨੂੰ ਦੱਸਿਆ ਸੀ ਮੈਂ ਦਵਾਈ ਲੈ ਲਈ ਗਲੇ ਦੀ, ਗਲਾ ਬੜਾ ਦੁਖਦਾ ਸੀ ਤੇ ਜਿਹੜੀ ਦਵਾਈ ਸੀ ਇੰਨੀ ਕੁ ਜ਼ਿਆਦਾ ਗਰਮ ਸੀ, ਚੱਕਰ ਆਉਣ, ਬੁਰੇ ਹਾਲ। ਸਵੇਰੇ ਮੇਰਾ ਭਾਰਾ ਭਾਰਾ ਸਿਰ ਹੋਇਆ ਪਿਆ, ਮੈਂ ਇੱਥੋਂ ਉੱਠਿਆ ਹੀ ਨਹੀਂ ਗਿਆ। ਫਿਰ ਰਹਿੰਦੀ ਖੁੰਦੀ ਜਿਹੜੀ ਲਾਈਟ ਸੀ ਉਹ ਚਲ ਗਈ, ਗੀਜ਼ਰ 'ਚ ਜਿੰਨਾ ਪਾਣੀ ਸੀ ਸਾਰੇ ਜਣ ਨਹਾ ਲਏ, ਮੈਂ ਰਹਿ ਗਈ ਸੀ। ਤੇ ਅੱਜ ਮੈਂ ਨਹਾਤੀ ਹਾਂ ਲੇਟ, ਸੋ ਕਦੇ ਹੋਇਆ ਨਹੀਂ ਵੈਸੇ ਮੈਂ ਲੇਟ ਨਹਾਵਾਂ, ਪਰ ਅੱਜ ਮੈਂ ਲੇਟ ਨਹਾਤੀ ਹਾਂ। ਤੇ ਚਲੋ ਜੀ, ਇੰਨੀ ਕੁ ਜ਼ਿਆਦਾ ਠੰਡੀ ਹਵਾ ਤੇ ਫਿਰ ਉਹੀ ਗੱਲ ਨਾ, ਰਾਤੀ ਮੀਂਹ ਪਿਆ। ਕੱਲ੍ਹ ਆਪਣੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਸੀ, ਸ਼ਹੀਦ ਹੋਏ ਸੀ ਕੱਲ੍ਹ ਦੇ ਦਿਨ, ਹੈ ਨਾ ਸਾਹਿਬਜ਼ਾਦੇ। ਪਰ ਰੱਬ ਵੀ ਰੋਇਆ ਦੇਖੋ ਨਾ। ਤੇ ਕਈਆਂ ਨੂੰ ਮੈਂ ਦੇਖੀ ਜਾਵਾਂ, ਮੈਂ ਨਾ ਫੋਨ ਦੇਖੀ ਜਾਵਾਂ ਤੇ ਉਹਦੇ ਵਿੱਚ ਨਾ ਚੈਨਲ ਵਾਲਿਆਂ ਨੇ ਸਰਹੰਦ ਗਏ, ਲੋਕਾਂ ਨੂੰ ਪੁੱਛਿਆ ਕਿ ਤੁਸੀਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸੋ, ਪੰਜ ਪਿਆਰਿਆਂ ਦੇ ਨਾਮ ਦੱਸੋ। ਓਕੇ ਬੇਟਾ, ਤੇ ਚਾਰ ਸਾਹਿਬਜ਼ਾਦੇ ਦੇ ਨਾਮ ਦੱਸੋ, ਪੰਜ ਪਿਆਰਿਆਂ ਦੇ। ਤੁਸੀਂ ਮੰਨਣਾ ਨਹੀਂ, ਮੇਰਾ ਦੇਖ ਕੇ ਨਾ ਕਿ ਸਿਆਣੇ ਬਿਆਣੇ ਲੋਕ ਹੈ ਨਾ, ਦਾੜ੍ਹੀਆਂ ਸਿਰਾਂ 'ਤੇ, ਵਾਲ ਧਰੇ ਗੁਰਸਿੱਖ ਬੰਦਿਆਂ ਨੂੰ ਵੀ ਜੇ ਇਹ ਚੀਜ਼ ਦਾ ਨਾ ਪਤਾ ਹੋਊ, ਆਪਾਂ ਬੱਚਿਆਂ ਨੂੰ ਕੀ ਦੱਸਾਂਗੇ ਨਾ। ਮੈਨੂੰ ਬੜਾ ਫੀਲ ਹੋਇਆ ਤੇ ਮੈਂ ਨਾ ਕਾਫੀ, ਮੈਂ ਅੱਜ ਸੁਬਾਹ ਇਹ ਕਾਫੀ ਦੇਖੀ ਗਈ ਮੈਂ ਤੇ ਕਮਾਲ ਦੀ ਗੱਲ ਆ, ਚਾਰ ਸਾਹਿਬਜ਼ਾਦੇ ਦਿਨ ਚੱਲੀ ਜਾਂਦੇ ਹੁਣ, ਹੈ ਨਾ। ਕੱਲ੍ਹ ਦੇ ਦਿਨ ਜੇ ਆਪਾਂ ਕਿਸੇ ਨੂੰ ਇੱਦਾਂ ਵੀ ਪੁੱਛ ਲੈਂਦੇ ਕੱਲ੍ਹ ਦੇ ਦਿਨ 'ਤੇ ਕਿਹੜੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਤਾਂ ਲੋਕਾਂ ਨੇ ਇਹੀ ਉੱਥੇ ਕਹਿਣਾ ਸੀ, ਸਾਨੂੰ ਤਾਂ ਪਤਾ ਹੀ ਨਹੀਂ। ਊਂ ਆਪਾਂ ਸਰਹੰਦ ਗਏ ਹੋਏ ਹੈ ਨਾ, ਇਤਿਹਾਸ ਆਪਾਂ ਨੂੰ ਪਤਾ ਨਹੀਂ, ਬਟ ਕਹਿਣ ਦਾ ਮਤਲਬ ਆਪਾਂ ਊਂ ਗਏ ਹੋਏ ਹਾਂ, ਪਰ ਇਤਿਹਾਸ ਨੂੰ ਜਾਣਨਾ ਵੀ ਬਹੁਤ ਜ਼ਰੂਰੀ ਆ, ਹੈ ਨਾ, ਕਹਿ ਸਕਦੇ ਹਾਂ। ਤੇ ਪਰ ਮੈਂ ਦੇਖਿਆ ਕਿ ਨਾ ਤਾਂ ਕਿਸੇ ਨੂੰ ਇੱਕ ਭੈਣ ਜੀ ਨੂੰ ਪੁੱਛਿਆ ਗਿਆ, ਤੁਹਾਨੂੰ 10 ਗੁਰੂਆਂ ਦੇ ਨਾਮ ਦੱਸ ਦਿਓ, 10 ਗੁਰੂ। ਉਹ ਕਹਿੰਦੀ ਹੁਣ ਨਾ ਇਸ ਟਾਈਮ ਟੈਨਸ਼ਨਾਂ ਬਾਹਲੀਆਂ ਨੇ, ਕਹਿੰਦੀ ਅੱਗੋਂ ਜਵਾਬ ਦਿੱਤਾ ਬੀਬੀ ਨੇ, ਟੈਨਸ਼ਨਾਂ ਬਾਹਲੀਆਂ ਨੇ ਤੇ ਹੁਣ ਯਾਦ ਜੇ ਨਹੀਂ ਆਉਣੇ। ਕਹਿੰਦੇ ਇਹ ਕੋਈ ਗੱਲ ਹੋਈ? ਗੁਰੂ ਸਾਹਿਬਾਨਾਂ ਨੂੰ ਕੋਈ ਭੁੱਲ ਸਕਦਾ? ਸਾਹਿਬਜ਼ਾਦਿਆਂ ਨੂੰ ਕੋਈ ਭੁੱਲ ਸਕਦਾ ਜਿਨ੍ਹਾਂ ਨੇ ਸ਼ਹੀਦੀਆਂ ਹੋਈਆਂ ਨੇ? ਕੱਲ੍ਹ ਦੇ ਦਿਨ ਰੱਬ ਵੀ ਕਿੰਨਾ ਰੋਇਆ ਦੇਖੋ, ਕੱਲ੍ਹ ਸ਼ਹੀਦ ਹੋਏ ਸੀ ਵੱਡੇ ਸਾਹਿਬਜ਼ਾਦੇ ਆਪਣੇ, ਤੇ ਕੱਲ੍ਹ ਰੱਬ ਵੀ ਕਿੰਨਾ 12 ਵਜੇ ਰੋਇਆ ਦੇਖੋ, ਕਿੰਨਾ ਮੀਂਹ ਪਿਆ। ਇਹਦਾ ਮਤਲਬ ਕੀ ਹੁੰਦਾ ਕਿ ਜਿਹੜਾ ਪਰਮਾਤਮਾ ਆ ਨਾ, ਰੱਬ ਵੀ ਰੋਂਦਾ ਦੇਖੋ। ਤੇ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ। ਮੈਨੂੰ ਬੜਾ ਹੋਇਆ ਸੋਚ ਕੇ ਕਿ ਚੰਗੇ ਭਲੇ ਇੱਕ ਕਹਿੰਦਾ ਮੈਨੂੰ ਨਾ ਸਾਰਾ ਇਤਿਹਾਸ ਪਤਾ, ਇੱਕ ਬਜ਼ੁਰਗ ਸੀ, ਨਹੀਂ ਨਹੀਂ ਮੈਨੂੰ ਸਾਰਾ ਇਤਿਹਾਸ ਪਤਾ, ਪਰ ਨਾ ਮੈਂ ਹੁਣ ਪਜ਼ਲ ਹੋ ਗਿਆ, ਕਹਿੰਦਾ ਜਵਾਬ ਵੇਖੋ।
ਤੁਸੀਂ ਕਹਿ ਦਿਓ ਭਾਈ ਸਾਨੂੰ ਪਤਾ ਹੀ ਨਹੀਂ, ਸਿੱਧੀ ਗੱਲ ਹੀ ਇੱਥੇ ਨਿਬੇੜ ਦਿਓ, ਭਾਈ ਸਾਨੂੰ ਇਤਿਹਾਸ ਤਾਂ ਪਤਾ ਨਹੀਂ, ਪਰ ਅਸੀਂ ਗੁਰਦੁਆਰਾ ਸਾਹਿਬ ਆਏ ਹਾਂ ਮੱਥਾ ਟੇਕਣ, ਹੈ ਸਿੱਧਾ ਮੱਥਾ ਟੇਕ। ਅਤੇ ਸਿਆਣੇ ਬਿਆਣੇ ਲੋਕਾਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਪਤਾ, ਪੰਜ ਪਿਆਰਿਆਂ ਦੇ ਨਾਮ ਨਹੀਂ ਪਤਾ। ਹੋਰ ਤਾਂ ਹੋਰ ਛੱਡੋ, ਮੈਂ ਆਉਂਦੀ ਹਾਂ ਜੇ ਕਿਸੇ ਨੂੰ ਐਂ ਪੁੱਛਿਆ ਜਾਵੇ ਪਹਿਲੇ ਗੁਰੂ ਕਿਹੜੇ ਸੀ ਤਾਂ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ। ਸੱਚੀ ਗੱਲ, ਸੱਚਾਈ ਹੈ ਕਿ ਆਪਣੇ ਗੁਰਸਿੱਖ ਲੋਕਾਂ ਨੂੰ ਵੀ ਆਪਣਾ ਜਿਹੜਾ ਇਤਿਹਾਸ ਆ ਨਾ, ਸਿੱਖੀ ਬਾਰੇ ਕੁਛ ਨੌਲੇਜ ਨਹੀਂ ਹੈਗੀ। ਗੁਰੂ ਘਰ ਜਾਂਦੇ ਨੇ, ਠੀਕ ਅੰਮ੍ਰਿਤਧਾਰੀ ਨੇ, ਪਰ ਨੌਲੇਜ ਨਹੀਂ ਹੈਗੀ। ਅਤੇ ਜਿਹੜਿਆਂ ਨੂੰ ਹੈਗੀ ਉਹ ਅਗਲਾ ਪਟਕ ਦੇਣੇ ਜਵਾਬ ਦੇ ਦਿੰਦਾ। ਇਹ ਤਾਂ ਗੱਲ ਸਹੀ ਹੈ ਨਾ ਕਿ ਜਿਹਨੂੰ ਅਗਲੇ ਨੂੰ ਪਤਾ ਚਾਰ ਸਾਹਿਬਜ਼ਾਦੇ ਕਿਹੜੇ ਸੀ। ਤੁਹਾਨੂੰ ਥੋੜ੍ਹੀ ਜਿਹੀ ਤਾਂ ਨੌਲੇਜ ਰੱਖੋ। ਆਪਾਂ ਫੋਨ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਦੇ ਕੋਲ ਫੋਨ ਹੈ, ਕਿਉਂ ਨਹੀਂ ਆਪਾਂ ਫੋਨ ਦਾ ਸਹੀ ਇਸਤੇਮਾਲ ਕਰਦੇ? ਦਿਨਾਂ ਦੇ ਵਿੱਚ ਹੁਣ ਹਰ ਇੱਕ ਨੂੰ ਪਤਾ ਕਿ ਪੋਹ ਦੇ ਮਹੀਨੇ ਗੁਰੂ ਸਾਹਿਬਜ਼ਾਦੇ ਦੇ ਦਿਨ ਚੱਲਦੇ ਨੇ, ਕਿਉਂ ਨਹੀਂ ਆਪਾਂ ਫੋਨ ਦੇ ਉੱਤੇ ਸਰਚ ਮਾਰਦੇ ਬਈ ਕਿ ਕਿਹੜੇ ਦਿਨ ਸੀ, ਕੀ ਹੋਇਆ ਸੀ? ਆਪਾਂ ਕਿਉਂ ਨਹੀਂ ਸਰਚ ਮਾਰ ਕੇ ਉਹਨਾਂ ਚੀਜ਼ਾਂ ਨੂੰ ਦੇਖਦੇ? ਕਿਉਂ ਨਹੀਂ ਆਪਾਂ ਉਹਨਾਂ ਨੂੰ ਚੀਜ਼ਾਂ ਨੂੰ ਧਿਆਨ ਦੇ ਵਿੱਚ ਲਿਆਉਂਦੇ? ਸੋਚੇ ਫੋਨ ਦਾ ਸਹੀ ਇਸਤੇਮਾਲ ਤਾਂ ਨਹੀਂ ਆਪਾਂ ਕਹਿ ਸਕਦੇ ਫਿਰ ਕਰ ਸਕਦੇ। ਜਿਹੜੇ ਦਿਨ ਗੁਰੂ ਸਾਹਿਬਾਨ ਦੇ ਬੰਨੇ ਹੋਏ ਆ, ਹੈ ਨਾ, ਸੋ ਆਪਾਂ ਨੂੰ ਉਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਤਾਂ ਫਿਰ ਕੋਈ ਫਾਇਦਾ ਨਹੀਂ ਨਾ। ਸਿਆਣੇ ਬਿਆਣੇ ਲੋਕਾਂ ਨੂੰ ਮੈਂ ਦੇਖਿਆ, ਮੇਰਾ ਥੋੜ੍ਹਾ ਜਿਹਾ ਇਸ ਚੀਜ਼ਾਂ ਦੇਖ ਕੇ, ਕੱਲ੍ਹ ਸੁਬਾਹ ਇੰਟਰਵਿਊ ਦੇਖ ਕੇ ਮੇਰੇ ਮਾਇੰਡ 'ਚ ਇਹ ਗੱਲਾਂ ਆਈਆਂ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ। ਨਹੀਂ ਮੇਰੇ ਦਿਲ 'ਚ ਇੱਦਾਂ ਹੋਇਆ ਕਿ ਹੁਣ ਜੇ ਮੈਨੂੰ ਕੋਈ ਕਵੇ ਤੁਹਾਨੂੰ ਪਤਾ, ਹਾਂਜੀ ਹਾਂ ਮੈਨੂੰ ਪਤਾ, ਐਵੇਂ ਮੈਂ ਕਿਉਂ ਝੂਠ ਬੋਲਾਂ? ਜੇ ਮੈਨੂੰ ਪਤਾ ਤਾਂ ਮੈਂ ਐਡੀਆਂ ਗੱਲਾਂ ਮਾਰੀ ਜਾਂਦੀ, ਮੈਂ ਐਵੇਂ ਨਹੀਂ ਮਾਰਦੀ ਵੀ ਮੈਨੂੰ ਚਾਰ ਸਾਹਿਬਜ਼ਾਦੇ ਵੀ ਪਤਾ, 10 ਗੁਰੂ ਵੀ ਪਤਾ, ਪੰਜ ਪਿਆਰਿਆਂ ਦੇ ਨਾਮ ਵੀ ਪਤਾ, ਸਾਰੇ ਚਾਰ ਸਾਹਿਬਜ਼ਾਦੇ ਦੇ ਨਾਮ ਪਤਾ, ਸਭ ਪਤਾ। ਜਿਹੜੇ ਦਿਨ ਚੀਜ਼ ਦੀ ਚੱਲਦੀ ਹੁੰਦੀ ਨਾ, ਮੈਂ ਉਹਦਾ ਇਤਿਹਾਸ ਜ਼ਰੂਰ ਪੜ੍ਹਦੀ ਹੁੰਦੀ ਹਾਂ, ਕਿਉਂਕਿ ਕਈ ਵਾਰ ਆਪਾਂ ਨੂੰ ਕੋਈ ਸਵਾਲ ਕਰ ਦਿੰਦਾ ਅਤੇ ਆਪਾਂ ਸਵਾਲ ਦੇਣ ਦੇ ਹੱਕਦਾਰ ਹੋਈਏ, ਕੋਈ ਆਪਾਂ ਨੂੰ ਉਂਗਲ ਕਰੇ ਤਾਂ। ਮੈਂ ਤਾਂ ਸਵਾਲ ਕੀਤਾ ਕਿਉਂਕਿ ਮੈਨੂੰ ਖੁਦ ਨੂੰ ਇਹ ਚੀਜ਼ ਦਾ ਪਤਾ ਹੈ, ਮੈਂ ਤਾਂ ਸਵਾਲ ਦਿੱਤਾ, ਪਰ ਮੇਰਾ ਮਨ ਮੈਨੂੰ ਫੀਲ ਹੋਇਆ ਇਸ ਚੀਜ਼ ਦਾ। ਜਪਜੋਤ ਤਿੜਿਆ ਫਿਰਦਾ। ਜਪਜੋਤ, ਕੌਣ ਆਇਆ ਬੇਟਾ? ਇੱਧਰ ਪਹਿਲਾਂ ਦੱਸ ਕੌਣ ਆਇਆ? ਜਪਜੋਤ ਦੇ ਆਏ ਨਾਨੂ। ਜਪਜੋਤ ਹੁਣ ਤਿੜਿਆ ਫਿਰਦਾ ਕਰ। ਜਾ ਵਿਖਾ ਕੇ ਆ ਦਾਦੀ ਨੂੰ, ਕਹਿ ਮੇਰੀ ਨਾਨੀ ਨੇ ਮੈਨੂੰ ਗਿਫਟ ਘੱਲਿਆ। ਇਹ ਨਾ ਖਾ ਪੁੱਤ, ਕਿੰਡਰ ਜੋਏ ਨਾ ਖੋਲ, ਫੇਰ ਖਾ ਲਈ। ਹੈਗਾ 25 ਤੱਕ ਹੈਗਾ। ਹੈਂ? ਟੁੱਟਦਾ ਨਹੀਂ? ਨਾ ਖੋਲ, ਐਡੀ ਸੋਹਣੀ ਪੈਕਿੰਗ ਹੋਈ ਆ, ਰੱਖ ਲਾ। ਠਹਿਰ ਕੇ ਖਾ ਲਾਂਗੇ, ਨਾਨੂ ਕਿਹੜਾ ਇੱਥੇ ਹੀ ਹੈ, ਫੇਰ ਖਾ ਲਾਂਗੇ। ਇੱਥੇ ਰੱਖ ਲਾ, ਇੱਥੇ ਥੱਲੇ ਕਰ ਲਾ ਬਸ। ਆ ਜਾ, ਆ ਜਾ, ਵਿਖਾ ਕੇ ਗਈ। ਆ ਜਾ। ਜਾ ਬਾਹਰ, ਤੁਹਾਡੇ ਤੋਂ ਬਿਨਾਂ ਜੀ ਨਹੀਂ ਕਰਦਾ ਜਾਣ ਨੂੰ ਬਾਹਰ ਇਹਦਾ। ਚੱਲ ਬਹਿ ਜਾ ਫਿਰ, ਮੈਂ ਆਪਦੀ ਵੇਖਦੀ ਹਾਂ। ਲਓ ਜੀ, ਆਹ ਹੀ ਹੈ ਮੇਰੀ ਟੋਪੀ ਤੇ ਜੱਪੂ ਦੇ ਖਾਣ ਪਾਣ ਪਏ ਆ। ਆਹ ਮੇਰੀ ਟੋਪੀ ਮੈਂ ਵੀ ਲੈ ਕੇ ਗਈ। ਮੇਰੇ ਵਾਸਤੇ ਆਹ ਟੋਪੀ ਆਈ ਆ ਛੱਤ ਵਾਲੀ। ਛੱਤ ਵਾਲੀ ਵੈਸੇ ਮੇਰੇ ਕੋਲ ਇੱਕ ਵੀ ਹੈਗੀ ਆ, ਪਰ ਇਹ ਗਰਮ ਵਾਲੀ ਆ। ਇਹ ਹੈਗੀ ਆ ਜਾਕਟ, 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 ਜਾਕਟ।
ਜਾਕਟ ਹੈ ਬਈ, ਜਾਕਟ ਹੈ ਵੀ ਜਾਕਟ। ਆਹ ਵੇਖੋ ਜਾਕਟ ਕਿੱਡੀ ਮੋਟੀ।
ਬੁਣੀ ਹੈਗੀ।
ਗਿਫਟ ਮੈਨੂੰ ਦਿੱਤੀ ਹੈ।
ਵਾਹ, ਬਾਹਲੀ ਸੋਹਣੀ ਬੁਣੀ ਹੈ।
ਨਾਲੇ ਖੁੱਲੀ ਕਿੱਡੀ ਹੈ ਨਾ।
ਹਾਂ, ਪੱਛਮ
ਮੰਮੀ ਦੀ ਬੁਣੀ ਹੈ।
ਪੱਛਮ ਸੋਹਣੀ ਆ।
ਹੈਂ?
ਪੱਛਮ ਸੋਹਣੀ ਆ।
ਹਾਂ, ਕਿੱਡੀ ਵਧੀਆ ਨਾ। ਬਹੁਤ ਜ਼ਿਆਦਾ ਹੋ ਗਿਆ ਤੇ ਅੱਜ ਠੰਡ ਸੱਚੀ ਬਹੁਤ ਜ਼ਿਆਦਾ, ਇੱਕ ਮੀਂਹ ਪੈਣ ਦੇ ਨਾਲ ਨਾ ਠੰਡਕ ਜਿਹੀ ਹੋਈ ਪਈ ਆ ਬਹੁਤ ਜ਼ਿਆਦਾ। ਤੇ ਬਸ ਹੁਣ ਮੈਂ ਲਾਉਣ ਲੱਗੀ ਸੀ। ਅੱਜ ਮੈਂ ਕੋਈ ਸਬਜ਼ੀ ਨਾ ਬਣਾਉਣ ਦਾ ਫੈਸਲਾ ਲਿਆ। ਤੁਹਾਨੂੰ ਪਤਾ ਹੀ ਆਪਾਂ ਸਬਜ਼ੀ ਕਿਉਂ ਨਾ ਬਣਾਉਣ ਦਾ ਫੈਸਲਾ ਲਿਆ, ਕਿਉਂਕਿ ਆਪਣੇ ਕੋਲ ਆਲਰੇਡੀ ਸਾਗ ਬਣਿਆ ਹੋਇਆ ਤੇ ਆਪਾਂ ਤੜਕਾ ਲਗਾ ਲੈਂਦੇ। ਲਓ ਜੀ, ਤੜਕੇ ਨੂੰ ਮੈਂ ਕਹਿੰਦਾ ਤੜਕਾ ਹੀ ਲਗਾ ਦਿੰਦੇ ਆਪਾਂ ਪਿਆਜ਼ ਦਾ ਤੇ ਸਾਗ ਤੜਕ ਲਾਂਗੇ। ਇਹ ਠੰਡ ਲਓ ਜੀ, ਮੈਂ ਸੋਚਿਆ ਨਾ ਹੁਣ ਲਾ ਦਈਏ ਤੜਕਾ ਤੇ ਆਪਾਂ ਲਾਤਾ ਤੜਕਾ, ਬਸ ਭੁੰਨਿਆ ਜਾਊਗਾ ਤੇ then ਆਪਾਂ ਸਾਗ ਪਾ ਦਾਂਗੇ। ਸਾਗ ਤੁਹਾਡੇ ਸਾਹਮਣੇ ਹੀ ਹੈ। ਸਾਗ ਆਪਣਾ ਟੇਸਟੀ ਬਣਿਆ ਸੀ ਭਾਈ, ਆਲ ਓਵਰ ਜਿੰਨੇ ਵਾਰ ਵੀ ਬਣਾਇਆ ਬਹੁਤ ਟੇਸਟੀ ਬਣਿਆ ਸਾਗ ਆਪਣਾ। ਤੇ ਅੱਜ ਲਿਆਂਦੀ ਹੈ ਮੂੰਗਫਲੀ ਤੇ ਇੱਕ ਸਮਾਨ ਮਾੜਾ ਮੋਟਾ ਲਿਆਉਂਦਾ ਸੀ, ਚੌਲ ਹੈ ਨਹੀਂ ਸੀ। ਇੱਕ ਆਹ ਲਿਆਂਦੇ ਬੜੇ ਟੇਸਟੀ ਜਿਹੇ। ਤੇ ਉਹ ਗਰੋਸਰੀ ਤਾਂ ਇੰਨੀ ਰੋਜ਼ ਦੀ ਕੋਈ ਨਾ ਕੋਈ ਚੀਜ਼ ਮੁੱਕੀ ਰਹਿੰਦੀ ਹੁੰਦੀ ਹੈ। ਤੇ ਲਓ ਜੀ, ਆਪਾਂ ਲਾ ਰਹੇ ਸੀ ਇੱਧਰ ਸਾਗ ਨੂੰ ਤੜਕਾ। ਜਾਕਟ ਮੰਮੀ ਲੈ ਕੇ ਆਇਆ, ਆਪਾਂ ਪਿਆ ਲਈ, ਗਰਮ ਬਹੁਤ ਆ। ਤੇ ਸਾਗ ਸਾਡਾ ਟੇਸਟੀ ਬਹੁਤ ਜ਼ਿਆਦਾ ਬਣਿਆ ਬਈ। ਲਓ ਭਾਈ, ਸਾਗ ਨੂੰ ਲਾ ਰਹੇ ਤੜਕਾ।
ਇੱਕ ਮੈਂ ਜਿਹੜਾ ਸਵੇਰੇ ਕੰਮ ਕਰਨਾ ਸੀ, ਉਹ ਵੀ ਮੈਂ ਸ਼ਾਮ ਹੁਣੀ ਕਰ ਲਿਆ। ਸਵੇਰ ਵਾਸਤੇ ਆਪਾਂ ਬਣਾਉਣੇ ਮੂਲੀ ਦੇ ਪਰੌਂਠੇ ਤੇ ਮੂਲੀਆਂ ਨਾ ਹੁਣ ਕਰ ਲਈਆਂ, ਕਿਉਂਕਿ ਨਾ ਸਵੇਰੇ ਤੁਹਾਨੂੰ ਪਤਾ ਸਵੇਰੇ ਸਵੇਰੇ ਠੰਡ ਲੱਗਦੀ, ਮੂਲੀਆਂ ਠੰਡੀਆਂ ਹੀ ਹੁੰਦੀਆਂ ਜ਼ਿਆਦਾ, ਤੇ ਸਵੇਰੇ ਸਵੇਰੇ ਨਹੀਂ ਹੁੰਦੀ। ਹੁਣ ਤਾਂ ਦਿਨ ਦਾ ਥੋੜ੍ਹਾ ਸਹੀ ਹੁੰਦਾ ਇਸ ਟਾਈਮ, ਤਾਂ ਕਰਕੇ ਹੁਣ ਕਰ ਲਈਆਂ। ਇੱਦਾਂ ਕਹਿ ਸਕਦੇ ਕਿ ਸਵੇਰ ਵਾਲਾ ਕੰਮ ਵੀ ਆਪਾਂ ਅੱਜ ਹੀ ਨਿਬੇੜ ਲਿਆ, ਕੱਲ੍ਹ ਵਾਲਾ ਕੰਮ ਵੀ ਆਪਾਂ ਅੱਜ ਹੀ ਨਿਬੇੜ ਲਿਆ। ਠੀਕ ਹੈ ਜੀ। ਲਓ ਜੀ, ਆਹ ਮੂਲੀਆਂ ਸਾਗ ਨਾਲ ਖਾਣ ਨੂੰ ਤੇ ਆ ਮੈਂ ਸਾਰੀਆਂ ਬਾਕੀ ਪ੍ਰੋਸੈਸ ਇਹਦਾ ਬਸ ਹੁਣ ਮੈਂ ਰਾਤ ਨੂੰ ਇਹ ਤਾਂ ਕਰਕੇ ਰੱਖਤੀ, ਸੁਬਾਹ ਤੁਹਾਨੂੰ ਦੱਸਿਆ ਠੰਡੀਆਂ ਲੱਗਣਗੀਆਂ। ਉੱਧਰ ਮੈਂ ਡੈਡੀ ਦੇ ਦੁੱਧ 'ਚ ਪੱਤੀ ਪਾਈ, ਕਿਉਂਕਿ ਸ਼ੂਗਰ ਕਰਕੇ ਫਿਰ ਵਿੱਚ ਮਿੱਠਾ ਨਹੀਂ ਪਾਉਣਾ। ਤੇ ਮੈਂ ਤੁਹਾਨੂੰ ਦੱਸੀ ਜਾਂਦੀ ਸੀ ਮੂਲੀਆਂ ਦਾ ਕੰਮ ਹਨਾ, ਇਹ ਮੈਂ ਤਾਂ ਕਰਕੇ ਰੱਖ ਲਿਆ, ਕੱਲ੍ਹ ਵਾਲਾ ਕੰਮ ਅੱਜ ਤਾਂ ਕਰ ਲਿਆ, ਕਿਉਂਕਿ ਇਹਨੂੰ ਨਾ ਮੈਂ ਹੁਣ ਨਿਚੋੜ ਕੇ ਐਂ ਰੱਖ ਦੂੰਗੀ, ਕਿਸੇ ਭਾਂਡੇ 'ਚ ਪਾ ਕੇ ਢੱਕ ਕੇ ਰੱਖ ਦਾਂਗੇ। ਇਹਨੂੰ ਕੁਛ ਨਹੀਂ ਹੁੰਦਾ। ਤੁਸੀਂ ਇੱਦਾਂ ਕਰ ਸਕਦੇ ਹੋ, ਜੇਕਰ ਤੁਸੀਂ ਮੂਲੀ ਦੇ ਪਰੌਂਠੇ ਸੁਬਾਹ ਸੁਬਾਹ ਬਣਾਉਣੇ ਆ ਨਾ ਸਦੀਆਂ, ਤਾਂ ਤੁਸੀਂ ਸ਼ਾਮ ਨੂੰ ਇਹਨੂੰ ਬਿੱਲੀ ਕਸ਼ ਕਰਕੇ ਰੱਖ ਲਓ। ਹਾਂਜੀ, ਤੇਰਾ ਚਾਰਜ ਤੇ ਲੱਗਾ ਉੱਥੇ ਅੰਦਰੋਂ ਲਾਹ ਲਾ ਮੇਰੇ ਵਾਲੇ ਚਾਰਜਰ ਤੇ ਬੇਟਾ, ਮੇਰੇ ਵਾਲੇ ਚਾਰਜਰ ਤੇ। ਉਹ ਨਾਨੂ ਤੇ ਵੇਖ ਲੈ, ਨਾਨੂ ਦੇ ਫੋਨ ਤੇ ਵੇਖ ਲੈ ਜਾ ਕੇ ਜਾ। ਨਾਨੂ ਕਹਿੰਦੇ ਮੈਂ ਚਾਹ ਪੀਣੀ ਹੈ, ਡੈਡੀ ਸੋ ਕੇ ਉੱਠਿਆ। ਤੇ ਲੋ ਜੀ, ਡੈਡੀ ਨੂੰ ਚਾਹ ਦੇ ਕੇ ਆਉਂਦੇ ਆਪਾਂ। ਨੈਕਸਟ ਪ੍ਰੋਸੈਸ ਮੇਰਾ ਇਦਾਂ ਹੁੰਦਾ ਆ, ਮੈਨੂੰ ਆਦਤ ਤਾਂ ਪੈ ਗਈ ਸ਼ੋਲ ਦੀ, ਵੈਸੇ ਮੈਂ ਘੱਟ ਲੈਂਦੀ ਹੁੰਦੀ ਸੀ, ਸ਼ੋਲ ਦੀ ਆਦਤ ਪੈ ਗਈ ਠੰਡ ਕਰਕੇ ਜ਼ਿਆਦਾ, ਨਹੀਂ ਮੈਂ ਸ਼ੋਲ ਬਹੁਤ ਘੱਟ ਲੈਂਦੀ ਹੁੰਦੀ ਹਾਂ। ਤੇ ਵਾਲਾਂ ਦਾ ਤਾਂ ਹੋਇਆ ਪਿਆ ਸੱਤਿਆਨਾਸ਼, ਵਾਲਾਂ ਦਾ ਤਾਂ ਦਿਖਾਉਣ ਦਾ ਤੁਹਾਨੂੰ ਬਿਲਕੁਲ ਹੀ ਫਾਇਦਾ ਹੈ ਨਹੀਂ, ਇੰਨੇ ਕੁ ਵਾਲ ਰਹੇ ਪਏ ਆ, ਪਤਾ ਨਹੀਂ ਕੀ ਹੋਇਆ। ਤੇ ਵਾਲਾਂ ਦਾ ਵੀ ਆਪਾਂ ਨੈਕਸਟ ਮੰਥ ਦੇਖਾਂਗੇ, ਕੋਈ ਟ੍ਰੀਟਮੈਂਟ ਕਰਵਾਉਂਦੇ ਹਾਂ ਵਾਲਾਂ ਦਾ ਵੀ, ਛੇਤੀ ਕਰਵਾ ਲਾਂਗੇ। ਆਹ ਮੂਲੀਆਂ ਤਾਂ ਕੱਟੀਆਂ ਨੇ, ਸਾਗ ਨਾਲ ਖਾਵਾਂਗੇ ਰੋਟੀ ਨਾਲ, ਹਨਾ। ਤੇ ਹੁਣ ਆਪਾਂ ਇਹਨਾਂ ਦੇ ਜੀ ਇੱਦਾਂ ਕਰ ਸਕਦੇ ਹਾਂ ਆਪਾਂ ਮੂਲੀ ਦੇ ਜਿਵੇਂ ਇੱਕ ਸਮ ਟਾਈਮ ਆਪਾਂ ਸੁਬਾਹ ਸੁਬਾਹ ਬਣਾਉਣੇ ਹੁੰਦੇ ਆ ਨਾ, ਤੇ ਆਪਣੇ ਕੋਲ ਹਨਾ ਬਿੱਲੀ ਕਸ਼ ਨਹੀਂ ਹੁੰਦੀ, ਜੀ ਕਰਦਾ ਹੁੰਦਾ, ਪਰ ਤੁਸੀਂ ਇੱਦਾਂ ਰਾਤ ਨੂੰ ਬਿੱਲੀ ਕਸ਼ ਕਰਕੇ, ਪਰ ਇਹਨਾਂ ਦਾ ਜਿਵੇਂ ਆਪਾਂ ਕਹਿੰਦੇ ਨੇ ਪਾਣੀ, ਇਹਨਾਂ ਨੂੰ ਪਾਣੀ ਨੂੰ ਕੱਢ ਕੇ ਰੱਖ ਦਿਓ ਜੇ ਬਸ ਤੁਸੀਂ। ਸੁਬਾਹ ਨੂੰ ਜਿਵੇਂ ਰੱਖੋਗੇ ਤੁਸੀਂ ਉਵੇਂ ਹੋਣਗੇ, ਤੇ ਜੇ ਤੁਹਾਨੂੰ ਲੱਗੇ ਪਾਣੀ ਹੈ ਤਾਂ ਤੁਸੀਂ ਸੁਬਾਹ ਵੀ ਇਹਨੂੰ ਦੁਬਾਰਾ ਨਿਚੋੜ ਸਕਦੇ ਹੋ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ। ਦੇਖੋ, ਸਵੇਰੇ ਇਹਦੇ 'ਚ ਆਪਾਂ ਹਰੀ ਮਿਰਚ, ਧਨੀਆ ਪਾਵਾਂਗੇ, ਜੇ ਪਿਆਜ਼ ਪਾਉਣਾ ਹੋਏ ਤਾਂ ਪਿਆਜ਼ ਵੀ ਪਾ ਲਾਂਗੇ ਸੁਬਾਹ। ਹਸਬੈਂਡ ਮੂਲੀ ਵਾਲੇ ਨਹੀਂ ਖਾਂਦੇ, ਸੋ ਹਸਬੈਂਡ ਨੂੰ ਸਾਗ ਪਿਆ ਹੋਊਗਾ, ਸਾਗ ਹੀ ਲੈ ਜਾਣਗੇ ਇੱਕ ਵਾਰ ਵਿਚਾਰੇ। ਤੇ ਪਰਸੋਂ ਆਪਾਂ ਬਣਾਵਾਂਗੇ, ਪਰਸੋਂ ਆਪਾਂ ਆਲੂ ਵਾਲੇ ਬਣਾਵਾਂਗੇ। ਸੋ ਹਸਬੈਂਡ ਦੇ ਫੇਵਰਟ ਆਲੂ ਵਾਲੇ, ਸੋ ਆਲੂ ਵਾਲੇ ਦਵਾਂਗੇ ਆਪਾਂ ਉਹਨਾਂ ਨੂੰ।
ਭਾਈ ਇਸ ਲਾ ਲਓ ਹਿਸਾਬ ਤੁਸੀਂ, ਇਸ ਟਾਈਮ ਮੈਂ ਮੂਲੀਆਂ ਨੂੰ ਜਦੋਂ ਨਿਚੋੜਦੇ ਨਾ, ਪੂਰੀਆਂ ਠੰਡੀਆਂ ਇਸ ਟਾਈਮ ਆ, ਤੇ ਸਵੇਰ ਸਵੇਰ ਦੇ ਟਾਈਮ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਮੂਲੀਆਂ ਦੇ ਬਿਲਕੁਲ ਸਦਿਆਂ ਸਦਿਆਂ। 10 ਕੁ ਵਜੇ ਤਾਂ ਬੰਦਾ ਕਹਿ ਦਿੰਦਾ ਧੁੱਪ ਨਿਕਲੀ ਦੀ, ਚੱਲ ਬੰਦਾ ਧੁੱਪੇ ਬਹਿ ਕੇ ਕਰ ਲੈਂਦਾ ਮੂਲੀਆਂ ਦਾ ਕੰਮ। ਤੇ ਪਰ ਜਿਹੜਾ ਮੂਲੀਆਂ ਦਾ ਕੰਮ ਆ ਨਾ, ਮੂਲੀਆਂ ਦੇ ਪਰੌਂਠੇ ਬਹੁਤ ਸਵਾਦ ਲੱਗਦੇ, ਇਹ ਨਹੀਂ ਕਹਿੰਦੇ ਸਵਾਦ ਨਹੀਂ ਲੱਗਦੇ, ਪਰ ਇਹਦੇ ਬਿੱਲੀ ਕਸ਼ ਕਰਕੇ ਤੇ ਆਹ ਕੰਮ ਦੋਨੋਂ ਕੰਮ ਹੀ ਔਖੇ ਆ ਇਹਦੇ। ਇੰਨਾ ਠੰਡਾ ਪਾਣੀ ਹੁੰਦਾ ਮੂਲੀਆਂ ਦਾ। ਮੂਲੀਆਂ ਵਾਹਵਾ ਸੀ ਲਿਆਂਦੀਆਂ ਤੇ ਆਪਾਂ ਸਾਰੀਆਂ ਹੀ ਕਰ ਲਈਆਂ, ਬਸ ਇੱਕ ਰੱਖਤੀ ਹੈ, ਐਮਰਜੈਂਸੀ ਕਈ ਵਾਰ ਜੀ ਕਰਦਾ ਹੁੰਦਾ। ਇੱਕ ਜ਼ਰੂਰੀ ਹੈਗੀ ਗੱਲ ਕਿ ਜਿਹੜਾ ਜਦੋਂ ਆਪਾਂ ਸਾਗ ਬਣਾਉਂਦੇ ਆ ਨਾ, ਤਾਂ ਤੁਸੀਂ ਜੇ ਤਾਂ ਤੁਸੀਂ ਸਾਗ ਇੱਕ ਅੱਧਾ ਡੰਗ ਦਾ ਬਣਾਉਣਾ ਨਾ, ਤਾਂ ਤੁਸੀਂ ਉਹਦੇ ਵਿੱਚ ਮੂਲੀ ਨੂੰ ਜ਼ਰੂਰ ਐਡ ਔਨ ਕਰੋ। ਤੇ ਜਿਹੜੀ ਮੂਲੀ ਹੈ ਨਾ, ਉਹਦੇ ਨਾਲ ਨਾਲੇ ਜਿਹੜਾ ਮੂਲੀ ਹੁੰਦੀ, ਜਦੋਂ ਆਪਾਂ ਉਹਨੂੰ ਸਾਗ 'ਚ ਪਾਉਂਦੇ ਹਾਂ, ਨਾਲੇ ਉਹ ਤੇਜ਼ਾਬ ਨਹੀਂ ਬਣਦਾ, ਕਿਸੇ ਪ੍ਰਕਾਰ ਦੀ ਵੀ ਜਿਹੜੀ ਸਾਗ ਤੋਂ ਆਪਾਂ ਨੂੰ ਪ੍ਰੋਬਲਮ ਆਉਂਦੀ ਹੁੰਦੀ ਆ, ਕਿਸੇ ਪ੍ਰਕਾਰ ਦੀ ਪ੍ਰੋਬਲਮ ਨਹੀਂ ਹੁੰਦੀ। ਤੁਸੀਂ ਇੱਕ ਮੂਲੀ ਜ਼ਰੂਰ ਪਾਇਆ ਕਰੋ ਵਿੱਚ, ਜੇਕਰ ਤੁਸੀਂ ਇੱਕ ਅੱਧਾ ਡੰਗ ਬਣਾਉਣਾ ਉਦੋਂ ਵਿੱਚ ਪਾ ਲਿਆ ਕਰੋ ਮੂਲੀ। ਜਿਵੇਂ ਜੇ ਤੁਸੀਂ ਇੱਕ ਅੱਧਾ ਡੰਗ ਨਹੀਂ ਬਣਾਉਣਾ, ਜਿਵੇਂ ਤੁਸੀਂ ਲਾਈਕ ਸਮਝ ਲਓ ਅਸੀਂ ਕੱਲ੍ਹ ਬਣਾਇਆ ਨਾ ਸਾਗ, 2-3 ਦਿਨ ਚੱਲੂਗਾ, ਤਾਂ ਫਿਰ ਅਸੀਂ ਵਿੱਚ ਮੂਲੀ ਨਹੀਂ ਪਾਉਂਦੇ ਹੁੰਦੇ। ਫਿਰ ਮੂਲੀ ਦੇ ਨਾਲ ਸੈਲਡ ਖਾਣਾ ਜ਼ਰੂਰੀ ਹੁੰਦਾ, ਫਿਰ ਨਾਲ ਮੂਲੀ ਦਾ ਸੈਲਡ ਖਾ ਲਓ। ਬਾਕੀ ਹੁਣ ਜਿਨ੍ਹਾਂ ਨੂੰ ਨਹੀਂ ਪਸੰਦ ਉਹਨਾਂ ਨੇ ਤਾਂ ਭਾਈ ਨਹੀਂ ਖਾਣੀ ਮੂਲੀ, ਹੈ ਨਾ, ਜਿਨ੍ਹਾਂ ਕਈਆਂ ਨੂੰ ਟੇਸਟੀ ਨਹੀਂ ਲੱਗਦੀ ਮੂਲੀ, ਸੋ ਮੂਲੀ ਵੀ ਨਹੀਂ ਖਾਂਦੇ ਗੇ। ਸੋ ਆਪਾਂ ਨੂੰ ਤਾਂ ਤੁਹਾਨੂੰ ਪਤਾ ਹੀ ਆ, ਮੈਨੂੰ ਤੁਹਾਨੂੰ ਮੇਰੀ ਆਦਤ ਦਾ ਪਤਾ ਹੀ, ਮੈਂ ਧਨੀਆ ਤਾਂ ਮੈਂ ਕਿਹਾ ਉਦੋਂ ਹਜੇ ਸ਼ੁਰੂ ਵੀ ਨਹੀਂ ਹੋਏ ਸੀ ਜਦੋਂ ਸਾਡੇ ਗਮਲੇ 'ਚ ਚਾਰ ਚਾਰ ਪੱਤੇ ਲੱਗਣ ਲੱਗ ਗਏ ਸੀ, ਤੇ ਮੈਂ ਧਨੀਆ ਲਾਹ ਕੇ ਤੇ ਧਨੀਆ ਪਾਉਣ ਲੱਗ ਗਈ ਸੀ, ਕਿਉਂਕਿ ਮੈਨੂੰ ਧਨੀਏ ਬਿਨਾਂ ਗੱਡੀ ਮੇਰੀ ਚੱਲਦੀ ਨਹੀਂ। ਮੈਨੂੰ ਟੇਸਟੀ, ਮੈਨੂੰ ਐਂ ਲੱਗਦਾ ਸਬਜ਼ੀ ਦਾ ਮੇਨ ਚੀਜ਼ ਆ ਨਾ ਸਬਜ਼ੀ ਨਾ, ਆਪਾਂ ਕਿ ਜਦੋਂ ਸਬਜ਼ੀ ਬਣਾਉਂਦੇ ਤੇ ਉਹਦੇ ਐਂਡ 'ਤੇ ਜਦੋਂ ਧਨੀਆ ਪਾਉਂਦੇ ਆ ਅਖੀਰ 'ਤੇ, ਫੇਰ ਹੀ ਫੀਲ ਹੁੰਦਾ ਕਿ ਅੱਜ ਸਬਜ਼ੀ ਬਣ ਗਈ ਹੈ। ਮੈਨੂੰ ਇੱਦਾਂ ਫੀਲ ਹੁੰਦਾ ਕਿ ਮੈਨੂੰ ਇੱਦਾਂ ਹੁੰਦਾ ਕਿ ਜੇ ਮੈਂ ਜਿੰਨਾ ਚਿਰ ਉਹ 'ਚ ਧਨੀਆ ਨਹੀਂ ਨਾ ਪਿਆ, ਅਧੂਰੀ ਅਧੂਰੀ ਜਿਹੀ ਹੈ ਮੇਰੀ ਸਬਜ਼ੀ, ਮੈਂ ਐਂ ਸੋਚਦੀ ਹੁੰਦੀ ਹਾਂ। ਹਾਂਜੀ, ਪਤਾ ਨਹੀਂ ਕੀ ਗੱਲਾਂ ਮਾਰੀ ਜਾਂਦਾ ਜੱਪ ਪਾਪਾ ਨਾਲ। ਤੇ ਲਓ ਜੀ, ਇੱਥੇ ਮੈਂ ਬਣਾ ਰਹੀ ਹਾਂ ਰੋਟੀ ਤੇ ਦਬਾ ਦਬਾ ਆਪਾਂ ਬਣਾ ਲਾਂਗੇ ਰੋਟੀ। ਟਾਈਮ I think ਇੱਥੇ 5:30 ਦੇ ਕਿ 5:45 ਵਜੇ ਦੇ ਕਰੀਬ ਹੋ ਗਿਆ ਸੀ।
ਤੇ ਹੁਣ ਆਪਾਂ ਦਵਾ ਦਵ ਰੋਟੀ ਬਣਾ ਲਾਂਗੇ। ਸਬਜ਼ੀ ਬਣਾਈ ਸੀ ਆਪਾਂ ਮਟਰ ਪਨੀਰ ਦੀ। ਤੇ ਤੁਹਾਨੂੰ ਪਤਾ ਹੀ ਆ ਫਿਰ ਅੱਜ ਲਾਈਵ ਵੀ ਆਪਾਂ 6 ਵਜੇ ਆਉਣਾ ਹੁੰਦਾ, ਸੋ ਜਲਦੀ ਤੋਂ ਜਲਦੀ ਜਿਹੜਾ ਕੰਮ ਫਿਨਿਸ਼ ਹੋ ਜੇ ਉਹਨੂੰ ਆਪਾਂ ਨਿਬੇੜ ਲੈਂਦੇ ਹਾਂ ਦਵਾ ਦਵ ਕੰਮ ਨੂੰ। ਤੇ ਕਿਉਂਕਿ ਆਪਾਂ ਲਾਈਵ ਵੀ ਆਉਣਾ ਹੁੰਦਾ 6 o'clock। ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹਨਾਂ ਚੀਜ਼ਾਂ ਲਾਈਕ, ਸ਼ੇਅਰ, ਕਮੈਂਟ ਦੇ ਨਾਲ ਬੰਦਾ ਮੋਟੀਵੇਟ ਹੁੰਦਾ। ਸੋ ਮੋਟੀਵੇਟ ਕਰਿਆ ਕਰੋ ਲਾਈਕ, ਸ਼ੇਅਰ, ਕਮੈਂਟ ਕਰਕੇ। ਤੇ ਚਲੋ ਜੀ, ਬਸ ਇਸੇ ਪ੍ਰਕਾਰ ਵਲੌਗਸ ਨੂੰ ਪਿਆਰ ਵੀ ਦਿੰਦੇ ਰਹੋ, ਜਿਸ ਤਰ੍ਹਾਂ ਲਾਈਵ ਦੇ ਵਿੱਚ ਸਪੋਰਟ ਕਰਦੇ ਹੋ ਉਸੇ ਤਰ੍ਹਾਂ ਵਲੌਗਸ ਨੂੰ ਵੀ ਸਪੋਰਟ ਕਰੋ। Thank you ਜੀ, ਮਿਲਾਂਗੇ ਆਪਾਂ ਨਵੇਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।